ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬਸਤੀ ਵਿੱਚ ਇੱਕ ਗਰੀਬ ਘੁਮਿਆਰ ਰਹਿੰਦਾ ਸੀ। ਉਹ ਸਾਰਾ ਦਿਨ ਮਿਹਨਤ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਤੇ ਲੱਦ ਕੇ ਸ਼ਹਿਰ ਵਿੱਚ ਵੇਚ ਆਉਂਦਾ। ਉਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖਤਰਨਾਕ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜਿਉਣਾ ਔਖਾ ਕੀਤਾ ਹੋਇਆ ਸੀ। ਬਸਤੀ ਦੇ ਪਤਾ ਨਹੀਂ ਕਿੰਨੇ ਹੀ ਲੋਕ ਤੇ ਜਾਨਵਰ ਇਸ ਦਰਿੰਦੇ ਦੀ ਭੇਟ ਚੜ੍ਹ ਚੁੱਕੇ ਸਨ। ਇੱਕ ਦਿਨ ਘੁਮਿਆਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ ਤਾਂ ਥਕਾਵਟ ਦੀ ਵਜ੍ਹਾ ਕਾਰਨ ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ ਤੇ ਖੁਦ ਸੌਣ ਲਈ ਚਲਿਆ ਗਿਆ। ਦੂਜੇ ਪਾਸੇ ਸ਼ੇਰ ਜਦੋਂ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਵਿੱਚ ਆਪਣੀ ਗੁਫਾ ਚੋਂ ਬਾਹਰ ਨਿਕਲਿਆ ਤਾਂ ਰਾਸਤੇ ਵਿੱਚ ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ। ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰਖਤ ਆਪਣੀਆਂ ਜੜ੍ਹਾਂ ਤੋਂ ਉਖੜ-ਉਖੜ ਕੇ ਡਿੱਗ ਰਹੇ ਸੀ। ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਲਈ ਕਿਸੇ ਛੱਤ ਦੀ ਤਲਾਸ਼ ਕਰਨ ਲੱਗਾ। ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੋਪੜੀ ਨਜ਼ਰ ਆਈ, ਜੋ ਕਿ ਸ਼ਾਇਦ ਖਾਲੀ ਸੀ। ਸ਼ੇਰ ਉਸ ਝੋਪੜੀ ਵਿੱਚ ਵੜ ਗਿਆ ਤੇ ਉੱਥੇ ਹੀ ਸੌਂ ਗਿਆ। ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਤਾਂ ਅੱਜ ਬਾਹਰ ਦਰਖਤ ਹੇਠਾਂ ਹੀ ਬੰਨ੍ਹ ਦਿੱਤਾ ਸੀ। ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਿੱਜ ਰਿਹਾ ਹੋਵੇਗਾ। ਉਹ ਤੁਰੰਤ ਝੋਪੜੀ ਚੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਬੇਲੇ ਵਿੱਚ ਲੈ ਆਵੇ। ਪਰ ਜਦੋਂ ਉਹ ਦਰਖਤ ਹੇਠਾਂ ਪਹੁੰਚਿਆ ਤਾਂ ਵੇਖਿਆ ਕਿ ਗਧਾ ਗਾਇਬ ਹੋ ਗਿਆ ਹੈ ਤੇ ਉੱਥੇ ਸਿਰਫ ਇਕੱਲਾ ਰੱਸਾ ਪਿਆ ਹੈ। ਘੁਮਿਆਰ ਨੇ ਸੋਚਿਆ ਕਿ ਮੇਰਾ ਗਧਾ ਰੱਸਾ ਖੁਲਵਾ ਕੇ ਬਾਰਿਸ਼ ਤੋਂ ਬਚਣ ਲਈ ਜੰਗਲ ਵਿੱਚ ਭੱਜ ਗਿਆ ਹੈ, ਪਰ ਉਹ ਮੇਰੇ ਤੋਂ ਬਚ ਕੇ ਜਾਵੇਗਾ ਕਿੱਥੇ? ਇੱਕ ਝੋਪੜੀ ਚੋਂ ਨਿਕਲ ਕੇ ਦੂਜੀ ਝੋਪੜੀ ਵਿੱਚ ਪਨਾਹ ਲੈ ਲਈ ਹੋਵੇਗੀ। ਇਸੇ ਤਰ੍ਹਾਂ ਬੁੜਬੁੜਾਉਂਦਾ ਹੋਇਆ ਉਹ ਬਾਰਿਸ਼ ਵਿੱਚ ਹੀ ਗਧੇ ਦੀ ਭਾਲ ਲਈ ਜੰਗਲ ਵੱਲ ਨੂੰ ਤੁਰ ਪਿਆ। ਬਾਰਿਸ਼ ਵਿੱਚ ਭਿੱਜਦਾ ਹੋਇਆ ਉਹ ਇੱਕ ਹੀ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਲੰਘਣ ਦੇ ਬਾਅਦ ਉਹ ਇੱਕ ਸੁੰਨਸਾਨ ਝੋਪੜੀ ਦੇ ਕੋਲ ਪਹੁੰਚਿਆ। ਅਸਮਾਨ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ, ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ। ਇਸੇ ਰੋਸ਼ਨੀ ਵਿੱਚ ਉਸਨੇ ਵੇਖਿਆ ਕਿ ਇੱਥੇ ਇੱਕ ਜਾਨਵਰ ਸੁੱਤਾ ਪਿਆ ਹੈ।
ਘੁਮਿਆਰ ਰੌਲਾ ਪਾਉਂਦਾ ਹੋਇਆ ਬੋਲਿਆ, ਅੱਛਾ, ਤੂੰ ਇੱਥੇ ਮੌਜਾਂ ਨਾਲ ਸੁੱਤਾ ਪਿਆ ਏਂ। ਮੈਂ ਤੈਨੂੰ ਜੰਗਲ ਵਿੱਚ ਲੱਭਦਾ ਹੋਇਆ ਇੱਕ ਘੰਟੇ ਤੋਂ ਇੱਧਰ-ਉੱਧਰ ਭਟਕ ਰਿਹਾ ਹਾਂ। ਪਰ ਅਸਲ ਵਿੱਚ ਇਹ ਉਹੀ ਖਤਰਨਾਕ ਸ਼ੇਰ ਸੀ ਜਿਸ ਨੇ ਬਾਰਿਸ਼ ਤੋਂ ਬਚਣ ਲਈ ਇੱਕ ਝੋਪੜੀ ਵਿੱਚ ਆਸਰਾ ਲਿਆ ਸੀ। ਘੁਮਿਆਰ ਨੂੰ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਵਿੱਚ ਕੋਈ ਫਰਕ ਮਹਿਸੂਸ ਨਾ ਹੋਇਆ ਤੇ ਗੁੱਸੇ ਵਿੱਚ ਉਸਨੇ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਦੋ ਚਾਰ ਹੱਥ ਮਾਰ ਦਿੱਤੇ। ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ। ਘੁਮਿਆਰ ਨੇ ਜ਼ੋਰ ਨਾਲ ਕੱਸ ਕੇ ਰੱਸਾ ਬੰਨ੍ਹ ਦਿੱਤਾ ਤਾਂ ਜੋ ਉਸ ਦਾ ਗਧਾ ਰਾਹ ਵਿੱਚ ਫੇਰ ਤੋਂ ਕਿਤੇ ਭੱਜ ਨਾ ਜਾਵੇ, ਤੇ ਨਾਲ ਹੀ ਕਹਿਣ ਲੱਗਾ, ਤੂੰ ਤਾਂ ਬੜਾ ਜਿੱਦੀ ਤੇ ਗੰਦੀ ਕਿਸਮ ਦਾ ਜਾਨਵਰ ਹੈ। ਤੂੰ ਰੱਸਾ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਾ, ਅੱਜ ਤੋਂ ਬਾਅਦ ਜੇ ਤੂੰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਤੈਨੂੰ ਜ਼ਹਿਰ ਮਿਲਾ ਕੇ ਖਵਾ ਦੇਵਾਂਗਾ। ਇਹ ਸੁਣ ਕੇ ਸ਼ੇਰ ਵੀ ਕੰਬ ਗਿਆ। ਉਸ ਦੇ ਤਾਂ ਹੋਸ਼ ਉੱਡ ਗਏ। ਉਸਨੇ ਸੋਚਿਆ, ਜੇ ਇਸ ਦੇ ਹੁਕਮ ਦੀ ਉਲੰਘਣਾ ਕੀਤੀ ਤਾਂ ਕਿਤੇ ਮੈਨੂੰ ਸੱਚੀਓ ਨਾ ਮਾਰ ਦੇਵੇ। ਭਲਾਈ ਇਸੇ ਵਿੱਚ ਹੈ ਕਿ ਇਸ ਦਾ ਹੁਕਮ ਮੰਨਿਆ ਜਾਵੇ, ਕਿਉਂਕਿ ਬਾਰਿਸ਼ ਤੇ ਤੂਫਾਨ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉੱਪਰੋਂ ਉਹ ਇੱਕ ਨਵੀਂ ਮੁਸੀਬਤ ਵਿੱਚ ਫਸ ਗਿਆ ਸੀ। ਉਸ ਨੂੰ ਆਪਣੀ ਗਰਦਨ ਵਿੱਚ ਪਿਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋ ਰਿਹਾ ਸੀ। ਆਖਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੋਪੜੀ ਦੇ ਸਾਹਮਣੇ ਰੁਕਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਘੁਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰਖਤ ਦੇ ਨਾਲ ਇੱਕ ਰੱਸੀ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਲਈ ਅੰਦਰ ਚਲਾ ਗਿਆ। ਸਵੇਰ ਹੋਈ ਤਾਂ ਬਸਤੀ ਦੇ ਲੋਕ ਘੁਮਿਆਰ ਦੇ ਘਰ ਅੱਗੋਂ ਲੰਘਣ ਲੱਗੇ। ਅਚਾਨਕ ਜਦੋਂ ਉਹਨਾਂ ਨੇ ਦਰਖਤ ਨਾਲ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ ਤਾਂ ਉਹ ਸਾਰੇ ਹੈਰਾਨ ਹੋ ਗਏ ਤੇ ਡਰ ਗਏ। ਇਹ ਖਬਰ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਇੱਕ ਘੁਮਿਆਰ ਨੇ ਜਿੰਦਾ ਸ਼ੇਰ ਨੂੰ ਫੜਿਆ ਹੈ। ਪਿੰਡ ਵਾਲੇ ਉਸ ਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਸ ਦੀ ਬਹਾਦਰੀ ਦੀ ਬਹੁਤ ਤਾਰੀਫ ਕਰਨ ਲੱਗੇ। ਉਹਨਾਂ ਨੇ ਘੁਮਿਆਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ ਇਸ ਲਈ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਹਰ ਵਾਰ ਅਸਫਲਤਾ ਦਾ ਸਾਹਮਣਾ ਕਰਨਾ ਪੈਂਦਾ ਸੀ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗੁੰਮਸ਼ੁਦਾ ਘੋੜੇ ਨੂੰ ਫੜ ਕੇ ਘਰ ਲਿਆਇਆ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਘੁਮਿਆਰ ਨੇ ਸੱਚੀਓ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ ਤਾਂ ਉਹ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਦੀ ਪਤਨੀ ਬੜੀ ਮੁਸ਼ਕਲ ਨਾਲ ਉਸ ਨੂੰ ਹੋਸ਼ ਵਿੱਚ ਲਿਆਈ ਤੇ ਉਸ ਦੀ ਬਹਾਦਰੀ ਦੀ ਬਹੁਤ ਪ੍ਰਸ਼ੰਸਾ ਕਰਨ ਲੱਗੀ।
ਉਧਰੋਂ ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾਹ ਦੂਜੇ ਰਾਜ ਦੇ ਬਾਦਸ਼ਾਹ ਵੱਲੋਂ ਆਪਣੇ ਰਾਜ ਤੇ ਹੋ ਰਹੇ ਹਮਲਿਆਂ ਤੋਂ ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ। ਦੂਜੇ ਰਾਜ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ। ਉਹ ਰਾਜੇ ਦੇ ਇਲਾਕਿਆਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਸੋ ਇੱਧਰ ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ, ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਉਸ ਤੋਂ ਕਈ ਗੁਣਾ ਵੱਧ ਤਾਕਤਵਰ ਹੈ। ਉਸ ਨੂੰ ਇਹਨਾਂ ਦਿਨਾਂ ਵਿੱਚ ਇੱਕ ਅਜਿਹੇ ਸੂਰਮੇ ਦੀ ਲੋੜ ਸੀ ਜੋ ਉਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਨ ਸੰਭਾਲ ਸਕੇ, ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾ ਸਕੇ। ਉਸਨੇ ਤੁਰੰਤ ਆਪਣੇ ਵਜ਼ੀਰਾਂ ਤੇ ਮੰਤਰੀਆਂ ਨੂੰ ਬੁਲਾਇਆ। ਉਹਨਾਂ ਵਿੱਚੋਂ ਇੱਕ ਵਜ਼ੀਰ ਨੂੰ ਅਚਾਨਕ ਯਾਦ ਆਇਆ ਕਿ ਘੁਮਿਆਰ ਨਸੀਬ ਵਕਤ ਹੀ ਇੱਕ ਅਜਿਹਾ ਦਲੇਰ ਤੇ ਬਹਾਦਰ ਇਨਸਾਨ ਹੈ ਜਿਸ ਨੇ ਇਕੱਲੇ ਹੀ ਸ਼ੇਰ ਨੂੰ ਫੜ ਲਿਆ। ਇਸ ਲਈ ਉਸਨੇ ਬਾਦਸ਼ਾਹ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ, ਹਜੂਰ, ਸਾਡੇ ਰਾਜ ਵਿੱਚ ਇੱਕ ਨਸੀਬ ਵਕਤ ਨਾਮ ਦਾ ਅਜਿਹਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਨ ਸੰਭਾਲ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ ਮਾਤ ਦੇਣ ਵਿੱਚ ਕਾਮਯਾਬ ਹੋ ਜਾਵਾਂਗੇ। ਬਾਦਸ਼ਾਹ ਨੇ ਤੁਰੰਤ ਇੱਕ ਚਿੱਠੀ ਨਸੀਬ ਵਕਤ ਦੇ ਘਰ ਭੇਜੀ। ਜਦੋਂ ਉਸ ਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ, ਤਾਂ ਉਹ ਹੈਰਾਨ ਰਹਿ ਗਿਆ ਤੇ ਸਿਪਾਹੀਆਂ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਜਾ ਪਹੁੰਚਿਆ। ਬਾਦਸ਼ਾਹ ਨੇ ਉਸ ਦੀ ਖੂਬ ਆਓ ਭਗਤ ਕੀਤੀ। ਘੁਮਿਆਰ ਚੱਕਰਾਂ ਵਿੱਚ ਪੈ ਗਿਆ ਕਿ ਮੇਰੇ ਨਾਲ ਕੀ ਹੋ ਰਿਹਾ ਹੈ, ਕਿੱਥੇ ਮੈਂ ਇੱਕ ਗਰੀਬ ਸਧਾਰਨ ਘੁਮਿਆਰ ਤੇ ਕਿੱਥੇ ਫੌਜ ਦਾ ਸੈਨਾਪਤੀ। ਗਧੇ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀਓ ਮੁਸੀਬਤ ਵਿੱਚ ਪਾ ਦਿੱਤਾ ਹੈ। ਆਖਰਕਾਰ ਗਰੀਬ ਘੁਮਿਆਰ ਨਸੀਬ ਵਕਤ ਨੂੰ ਫੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ। ਉਹਨੇ ਤਾਂ ਕਦੇ ਸੁਪਨੇ ਵਿੱਚ ਵੀ ਤਲਵਾਰ ਨਹੀਂ ਚੁੱਕੀ ਸੀ ਤੇ ਨਾ ਹੀ ਕਦੇ ਘੋੜੇ ਤੇ ਸਵਾਰੀ ਕੀਤੀ ਸੀ। ਉਹ ਘਰ ਆਇਆ ਤੇ ਸ਼ੇਰ ਤੇ ਗੁੱਸਾ ਕੱਢਣ ਲੱਗ ਪਿਆ, ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ ਹੈ? ਇਹ ਸਾਰੀ ਮੁਸੀਬਤ ਤੇਰੀ ਵਜ੍ਹਾ ਨਾਲ ਆਈ ਹੈ। ਨਾ ਤੂੰ ਗਧੇ ਤੋਂ ਸ਼ੇਰ ਬਣਦਾ ਤੇ ਨਾ ਹੀ ਮੈਂ ਸੈਨਾਪਤੀ ਬਣਦਾ। ਉਸ ਦੀ ਪਤਨੀ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਕਿਉਂ ਵਿਚਾਰੇ ਸ਼ੇਰ ਨੂੰ ਕਹੀ ਜਾ ਰਹੇ ਹੋ? ਇਹਦਾ ਕੋਈ ਕਸੂਰ ਨਹੀਂ ਹੈ। ਤੁਹਾਡੇ ਤਾਂ ਨਸੀਬ ਜਾਗ ਪਏ ਨੇ। ਖੁਦਾ ਦਾ ਸ਼ੁਕਰ ਅਦਾ ਕਰੋ ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ ਹੈ। ਲੱਗਦਾ ਸਾਡੇ ਦਿਨ ਚੰਗੇ ਆਉਣ ਵਾਲੇ ਨੇ। ਹਿੰਮਤ ਨਾ ਹਾਰੋ, ਖੁਦਾ ਸਾਡੀ ਮਦਦ ਜ਼ਰੂਰ ਕਰੇਗਾ। ਸੋ ਦੂਜੇ ਦਿਨ ਘੁਮਿਆਰ ਸੈਨਾਪਤੀ ਨਸੀਬ ਵਕਤ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ, ਉਸ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ।
ਬਾਦਸ਼ਾਹ ਨੇ ਉਸ ਨੂੰ ਫੌਜ ਦੀ ਕਮਾਨ ਸੰਭਾਲਣ ਦਾ ਹੁਕਮ ਦਿੱਤਾ ਤੇ ਕਿਹਾ ਕਿ ਗਵਾਂਢੀ ਮੁਲਕ ਦਾ ਬਾਦਸ਼ਾਹ ਜੰਗਾਂ ਦੀ ਤਿਆਰੀ ਵਿੱਚ ਰੁੱਝਿਆ ਹੋਇਆ ਹੈ। ਉਹ ਰੋਜ਼ ਦੀ ਤਰ੍ਹਾਂ ਸਾਡੇ ਇਲਾਕੇ ਤੇ ਹਮਲਾ ਕਰਦਾ ਰਹਿੰਦਾ ਹੈ ਤੇ ਮੂੰਹ ਦੀ ਖਾਂਦਾ ਹੈ। ਸਾਡੀ ਫੌਜ ਵੀ ਜੰਗ ਲਈ ਪੂਰੀ ਤਰ੍ਹਾਂ ਤਿਆਰ ਹੈ। ਤੁਸੀਂ ਇਸ ਦੀ ਸਹੀ ਤਰ੍ਹਾਂ ਕਮਾਨ ਸੰਭਾਲ ਸਕਦੇ ਹੋ। ਕੱਲ੍ਹ ਸਵੇਰੇ ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ। ਤੁਸੀਂ ਫੌਜ ਦੇ ਨਾਲ ਮਿਲ ਕੇ ਉਹਨਾਂ ਨੂੰ ਅਜਿਹਾ ਮਜ਼ਾ ਚਖਾਉਣਾ ਹੈ ਕਿ ਉਹ ਹਮੇਸ਼ਾ ਯਾਦ ਰੱਖਣ, ਤਾਂ ਜੋ ਉਹ ਇੱਧਰ ਦਾ ਰੁੱਖ ਦੁਬਾਰਾ ਨਾ ਕਰ ਸਕਣ। ਘੁਮਿਆਰ ਨਸੀਬ ਬਖਤ ਤੇ ਉਸ ਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾਇਆ, ਜਿਸ ਵਿੱਚ ਇੱਕ ਤਵੇਲਾ ਵੀ ਸੀ, ਜਿਹਦੇ ਵਿੱਚ ਇੱਕ ਤਾਕਤਵਰ ਘੋੜਾ ਉਸ ਨੂੰ ਜੰਗ ਦੇ ਮੈਦਾਨ ਵਿੱਚ ਲਿਜਾਣ ਲਈ ਤਿਆਰ ਖੜਾ ਸੀ। ਕਮਜ਼ੋਰ ਸੈਨਾਪਤੀ ਨੂੰ ਸਾਰੀ ਰਾਤ ਨੀਂਦ ਨਾ ਆਈ। ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਘੋੜਸਵਾਰੀ ਉਸ ਨੂੰ ਆਉਂਦੀ ਨਹੀਂ ਸੀ। ਸੈਨਾਪਤੀ ਘੁਮਿਆਰ ਨੇ ਸੋਚਿਆ ਕਿ ਜੇਕਰ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ ਤਾਂ ਹਰ ਕੋਈ ਮੇਰੇ ਤੇ ਹੱਸੇਗਾ ਤੇ ਕਹੇਗਾ ਕਿ ਫੌਜ ਦਾ ਸੈਨਾਪਤੀ ਘੋੜੇ ਤੋਂ ਹੇਠਾਂ ਡਿੱਗ ਪਿਆ। ਮੈਂ ਸਵੇਰੇ ਉੱਠ ਕੇ ਘੋੜੇ ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਸਵੇਰ ਹੋਈ ਤਾਂ ਉਸਨੇ ਆਪਣੀ ਪਤਨੀ ਨੂੰ ਜਗਾਇਆ। ਉਹ ਦੋਵੇਂ ਤਵੇਲੇ ਵਿੱਚ ਗਏ, ਜਿੱਥੇ ਇੱਕ ਬਹੁਤ ਹੀ ਸੋਹਣਾ ਘੋੜਾ ਬੰਨਿਆ ਹੋਇਆ ਸੀ। ਨਸੀਬ ਬਖਤ ਨੇ ਕਿਹਾ ਕਿ ਘੋੜਾ ਤਾਂ ਬਹੁਤ ਲੰਮਾ ਹੈ, ਮੈਂ ਇਸ ਤੇ ਸਵਾਰੀ ਕਿਵੇਂ ਕਰਾਂਗਾ? ਉਸ ਦੀ ਪਤਨੀ ਨੇ ਸਲਾਹ ਦਿੱਤੀ ਕਿ ਇਸ ਘੋੜੇ ਨੂੰ ਉੱਥੇ ਥੜੇ ਦੇ ਨੇੜੇ ਕਰ ਲਓ ਤੇ ਉਸ ਤੇ ਪੈਰ ਰੱਖ ਕੇ ਇਸ ਦੀ ਪਿੱਠ ਤੇ ਸਵਾਰ ਹੋ ਜਾਓ। ਕਮਜ਼ੋਰ ਘੁਮਿਆਰ ਨੇ ਥੜੇ ਦੀ ਮਦਦ ਨਾਲ ਘੋੜੇ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ। ਬੜੀਆਂ ਮੁਸ਼ਕਲਾਂ ਦੇ ਬਾਅਦ ਆਖਰ ਉਹ ਘੋੜੇ ਤੇ ਚੜ੍ਹਨ ਵਿੱਚ ਕਾਮਯਾਬ ਹੋ ਗਿਆ। ਉਸਨੇ ਮਹਿਸੂਸ ਕੀਤਾ ਕਿ ਘੋੜੇ ਦੀ ਪਿੱਠ ਤੇ ਫਿਸਲਣ ਬਹੁਤ ਹੈ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਦੋਵੇਂ ਪੈਰ ਰੱਸੇ ਦੇ ਨਾਲ ਆਪਸ ਵਿੱਚ ਬੰਨ੍ਹ ਦੇ, ਕਿਤੇ ਐਦਾਂ ਨਾ ਹੋਵੇ ਕਿ ਮੈਂ ਰਾਹ ਵਿੱਚ ਹੀ ਡਿੱਗ ਪਵਾਂ। ਉਹਦੀ ਪਤਨੀ ਨੇ ਕਿਤੋਂ ਰੱਸਾ ਲੱਭਿਆ, ਫਿਰ ਰੱਸੇ ਨੂੰ ਘੋੜੇ ਦੇ ਹੇਠੋਂ ਲਿਜਾ ਕੇ ਘੁਮਿਆਰ ਦੇ ਦੋਵੇਂ ਪੈਰਾਂ ਨੂੰ ਇੱਕ ਦੂਸਰੇ ਨਾਲ ਬੰਨ੍ਹ ਦਿੱਤਾ। ਘੁਮਿਆਰ ਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਸਨੇ ਆਪਣੇ ਪਤੀ ਦੀ ਕਮਰ ਨੂੰ ਵੀ ਰੱਸੇ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਸ ਨੂੰ ਵੀ ਲਪੇਟੇ ਮਾਰ ਕੇ ਬੰਨ੍ਹ ਦਿੱਤਾ ਤਾਂ ਜੋ ਇਹ ਡਿੱਗ ਨਾ ਪਵੇ। ਘੁਮਿਆਰ ਨਸੀਬ ਬਖਤ ਨੇ ਕਿਹਾ ਕਿ ਹੁਣ ਮੇਰੇ ਹੱਥ ਵੀ ਘੋੜੇ ਦੀ ਗਰਦਨ ਨਾਲ ਬੰਨ੍ਹ ਦੇ। ਤੇ ਇੱਧਰ ਘੋੜਾ ਤਬੇਲੇ ਤੋਂ ਬਾਹਰ ਨਿਕਲਣ ਲਈ ਬੇਤਾਬ ਸੀ। ਇਸ ਤੋਂ ਪਹਿਲਾਂ ਕਿ ਘੁਮਿਆਰ ਦੀ ਪਤਨੀ ਉਸ ਦੀ ਗਰਦਨ ਨਾਲ ਰੱਸਾ ਬੰਨ੍ਹਦੀ, ਘੋੜਾ ਅਚਾਨਕ ਉਛਲਿਆ ਤੇ ਬਾਹਰ ਨਿਕਲ ਗਿਆ। ਹੁਣ ਹਾਲਾਤ ਕੁਝ ਇਹ ਸੀ ਕਿ ਘੁਮਿਆਰ ਘੋੜੇ ਦੀ ਪਿੱਠ ਤੇ ਇੱਕ ਬੋਰੀ ਵਾਂਗ ਲੱਦਿਆ ਹੋਇਆ ਬੈਠਾ ਸੀ। ਉਹ ਸਿਰਫ ਰੱਸਿਆਂ ਦੀ ਮਦਦ ਨਾਲ ਘੋੜੇ ਤੋਂ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ। ਉਸਨੇ ਘੋੜੇ ਦੀ ਗਰਦਨ ਨੂੰ ਮਜ਼ਬੂਤੀ ਨਾਲ ਫੜਿਆ ਹੋਇਆ ਸੀ।
ਉਹ ਰੱਬ ਅੱਗੇ ਬੇਨਤੀਆਂ ਕਰ ਰਿਹਾ ਸੀ ਕਿ ਓ ਮੇਰਿਆ ਰੱਬਾ, ਤੂੰ ਮੈਨੂੰ ਘੁਮਿਆਰ ਤੋਂ ਫੌਜ ਦਾ ਸੈਨਾਪਤੀ ਬਣਾ ਦਿੱਤਾ ਹੈ। ਹੁਣ ਇਸ ਮੁਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਹੈ। ਮੈਂ ਤਾਂ ਇੱਕ ਜਾਹਿਲ ਤੇ ਗਵਾਰ ਇਨਸਾਨ ਹਾਂ। ਆਪਣੀ ਮਿਹਰਬਾਨੀ ਨਾਲ ਮੇਰੀ ਮਦਦ ਕਰ ਤੇ ਮੈਨੂੰ ਬਚਾ ਲੈ ਇੱਥੋਂ। ਘੁਮਿਆਰ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ ਤੇ ਘੋੜਾ ਬੜੀ ਤੇਜ਼ੀ ਨਾਲ ਗਲੀਆਂ ਵਿੱਚ ਦੌੜ ਰਿਹਾ ਸੀ। ਐਨੇ ਵਿੱਚ ਉਸ ਦੇ ਘੋੜੇ ਨੇ ਸ਼ਹਿਰ ਵੱਲ ਜਾਣ ਵਾਲੇ ਦਰਵਾਜ਼ੇ ਨੂੰ ਆਪਣੇ ਖੁਰਾਂ ਨਾਲ ਤੋੜ ਦਿੱਤਾ ਤੇ ਖੁੱਲੇ ਖੇਤਾਂ ਵਿੱਚ ਨਿਕਲ ਗਿਆ। ਘੋੜਾ ਲੰਮੀਆਂ ਬਾਟਾਂ ਤੈਅ ਕਰਦਾ ਹੋਇਆ ਹੁਣ ਜੰਗ ਦੇ ਮੈਦਾਨ ਵਿੱਚ ਆ ਗਿਆ ਤੇ ਦੁਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਘੁਮਿਆਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਘੋੜਾ ਹੁਣ ਕਿੱਧਰ ਨੂੰ ਜਾ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਘੋੜਾ ਕਿੱਥੇ ਰੁਕਣ ਵਾਲਾ ਸੀ। ਤੇ ਜਦੋਂ ਘੁਮਿਆਰ ਦਾ ਬੇਕਾਬੂ ਘੋੜਾ ਇੱਕ ਦਰਖਤ ਦੇ ਨੇੜਿਓਂ ਲੰਘਿਆ ਤਾਂ ਘੁਮਿਆਰ ਨੇ ਦਰਖਤ ਦੀ ਇੱਕ ਟਾਹਣੀ ਨੂੰ ਫੜ ਲਿਆ। ਉਹ ਉਸੇ ਤਰ੍ਹਾਂ ਘੋੜੇ ਨੂੰ ਰੋਕਣਾ ਚਾਹੁੰਦਾ ਸੀ। ਘੁਮਿਆਰ ਨੇ ਦਰਖਤ ਦੀ ਟਾਹਣੀ ਨੂੰ ਇੰਨੇ ਜ਼ੋਰ ਨਾਲ ਫੜਿਆ ਕਿ ਦਰਖਤ ਦੀ ਮੋਟੀ ਟਾਹਣੀ ਟੁੱਟ ਕੇ ਉਸ ਦੇ ਹੱਥਾਂ ਵਿੱਚ ਆ ਗਈ। ਦੌੜਦੇ ਦੌੜਦੇ ਉਸਨੇ ਅਗਲੇ ਦਰਖਤ ਨੂੰ ਵੀ ਇਸੇ ਤਰ੍ਹਾਂ ਫੜਿਆ। ਉਸ ਦੀ ਟਾਹਣੀ ਵੀ ਇਸੇ ਤਰ੍ਹਾਂ ਟੁੱਟ ਕੇ ਉਸ ਦੇ ਹੱਥ ਵਿੱਚ ਆ ਗਈ। ਉਧਰ ਦੁਸ਼ਮਣ ਦੇ ਖੇਮੇ ਦੇ ਬਾਹਰ ਇੱਕ ਸਿਪਾਹੀ ਖੜਾ ਇਹ ਸਾਰਾ ਮੰਜ਼ਰ ਦੇਖ ਰਿਹਾ ਸੀ। ਉਸਨੇ ਆਪਣੇ ਦੁਸ਼ਮਣ ਦੇ ਇਲਾਕੇ ਤੋਂ ਇੱਕ ਘੋੜਸਵਾਰ ਨੂੰ ਵੇਖਿਆ ਜੋ ਆਪਣੇ ਹੱਥਾਂ ਨਾਲ ਹੀ ਦਰਖਤਾਂ ਨੂੰ ਤੋੜਦਾ ਹੋਇਆ ਬੜੀ ਤੇਜ਼ੀ ਨਾਲ ਉਹਨਾਂ ਵੱਲ ਨੂੰ ਵਧ ਰਿਹਾ ਸੀ। ਉਹ ਸਮਝ ਗਿਆ ਕਿ ਇਹ ਉਹੀ ਸੈਨਾਪਤੀ ਹੈ ਜਿਸ ਨੇ ਜਿੰਦਾ ਸ਼ੇਰ ਨੂੰ ਫੜਿਆ ਸੀ ਤੇ ਹੁਣ ਇਸ ਨੇ ਹਮਲਾ ਕਰਨ ਦੇ ਇਰਾਦੇ ਨਾਲ ਸਾਡੇ ਇਲਾਕੇ ਵੱਲ ਵਧਦੇ ਹੋਏ ਦਰਖਤਾਂ ਦੀਆਂ ਟਾਹਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਹੈ। ਜੇ ਕਿਤੇ ਇਹਨੇ ਦਰਖਤਾਂ ਦੀਆਂ ਟਾਹਣੀਆਂ ਵਾਂਗ ਸਾਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਹੀਆਂ ਦੀਆਂ ਹੱਡੀਆਂ ਪਸਲੀਆਂ ਇੱਕ ਹੋ ਜਾਣਗੀਆਂ। ਐਦਾਂ ਲੱਗਦਾ ਹੈ ਇਹ ਕੋਈ ਸੈਨਾਪਤੀ ਆਮ ਇਨਸਾਨ ਨਹੀਂ, ਇਹ ਜ਼ਰੂਰ ਕੋਈ ਦੈਂਤ ਹੈ। ਸਿਪਾਹੀ ਇਸ ਖੌਫਨਾਕ ਮੰਜ਼ਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗ ਪਿਆ। ਫਿਰ ਉਸ ਦੀ ਨਿਗਾਹ ਸੈਨਾਪਤੀ ਘੁਮਿਆਰ ਦੇ ਪਿੱਛੇ ਪਈ। ਸੈਨਾਪਤੀ ਦੀ ਫੌਜ ਮੁਕਾਬਲਾ ਕਰਨ ਲਈ ਸਿਰ ਤੇ ਆ ਪਹੁੰਚੀ ਸੀ। ਸਿਪਾਹੀ ਦੇ ਖੌਫਨਾਕ ਅੰਦਾਜ਼ ਵਿੱਚ ਚਿੱਲਾਉਣ ਤੇ ਚੀਕਾਂ ਮਾਰਨ ਨਾਲ ਦੁਸ਼ਮਣ ਦੇ ਖੇਮੇ ਵਿੱਚ ਇੱਕ ਖਲਬਲੀ ਜਿਹੀ ਮੱਚ ਗਈ ਸੀ। ਉਹ ਲਗਾਤਾਰ ਰੌਲਾ ਪਾ ਰਿਹਾ ਸੀ, ਦੌੜੋ ਦੌੜੋ, ਆਪਣੀ ਜਾਨ ਬਚਾਓ, ਜਿੰਦਾ ਸ਼ੇਰ ਨੂੰ ਫੜਨ ਵਾਲਾ ਮਸ਼ਹੂਰ ਸੈਨਾਪਤੀ ਇੱਕ ਭਾਰੀ ਫੌਜ ਲੈ ਕੇ ਆ ਗਿਆ ਹੈ। ਇਸ ਫੌਜ ਦਾ ਸੈਨਾਪਤੀ ਇੰਨਾ ਤਾਕਤਵਰ ਹੈ, ਉਹ ਸਾਡਾ ਕੀ ਹਾਲ ਕਰੇਗਾ। ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ ਤੇ ਉਹ ਸਾਰੇ ਘੋੜਿਆਂ ਤੇ ਭੱਜਣ ਲੱਗੇ।
ਉਹਨਾਂ ਦਾ ਬਾਦਸ਼ਾਹ ਆਪਣੇ ਖੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦਾ ਸੂਰਤ-ਹਾਲ ਦੇਖ ਰਿਹਾ ਸੀ। ਜਦੋਂ ਜੰਗ ਦਾ ਸਾਰਾ ਪਾਸਾ ਅਚਾਨਕ ਪਲਟ ਗਿਆ ਤਾਂ ਉਹ ਇੱਕਦਮ ਘਬਰਾਇਆ ਤੇ ਉਸਨੇ ਇੱਕ ਖੱਤ ਲਿਖਿਆ ਤੇ ਖੇਮੇ ਵਿੱਚ ਖੱਤ ਨੂੰ ਰੱਖ ਕੇ ਬਾਹਰ ਨਿਕਲ ਗਿਆ ਤੇ ਘੋੜੇ ਤੇ ਸਵਾਰ ਹੋ ਕੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ। ਘਬਰਾਏ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ। ਇੱਧਰ ਜਦੋਂ ਘੁਮਿਆਰ ਦਾ ਘੋੜਾ ਦੁਸ਼ਮਣ ਦੇ ਖੇਮੇ ਦੇ ਨੇੜੇ ਤੋਂ ਲੰਘਿਆ ਤਾਂ ਉਹ ਖੁਦ ਹੀ ਰੁਕ ਗਿਆ। ਘੁਮਿਆਰ ਨੇ ਕੰਬਦੇ ਹੋਏ ਹੱਥਾਂ ਨਾਲ ਆਪਣੇ ਪੈਰ ਖੋਲ੍ਹੇ ਤੇ ਘੋੜੇ ਤੋਂ ਹੇਠਾਂ ਡਿੱਗ ਪਿਆ। ਉਹ ਤਾਂ ਚੰਗਾ ਹੋਇਆ ਕਿ ਉਸ ਨੂੰ ਘੋੜੇ ਤੋਂ ਹੇਠਾਂ ਡਿੱਗਦਾ ਹੋਇਆ ਕਿਸੇ ਨੇ ਨਹੀਂ ਦੇਖਿਆ। ਉਸਨੇ ਦੁਸ਼ਮਣ ਵੱਲ ਨਜ਼ਰ ਮਾਰੀ, ਉਹ ਸਾਰੇ ਉੱਥੋਂ ਭੱਜ ਗਏ ਸਨ। ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖੇਮੇ ਵਿੱਚ ਦਾਖਲ ਹੋਇਆ ਤਾਂ ਉਸ ਦੀ ਨਜ਼ਰ ਇੱਕ ਖੱਤ ਤੇ ਪਈ, ਜੋ ਕਿ ਉਸਨੇ ਆਪਣੀ ਜੇਬ ਵਿੱਚ ਰੱਖ ਲਿਆ। ਘੁਮਿਆਰ ਸੈਨਾਪਤੀ ਨਸੀਬ ਬਖਤ ਪੈਦਲ ਹੀ ਘਰ ਵੱਲ ਨੂੰ ਰਵਾਨਾ ਹੋ ਗਿਆ। ਰਾਸਤੇ ਵਿੱਚ ਲੋਕਾਂ ਨੇ ਉਸ ਨੂੰ ਵੇਖਿਆ ਤਾਂ ਅਦਬ ਨਾਲ ਸਿਰ ਝੁਕਾਉਣ ਲੱਗੇ। ਜਦੋਂ ਉਹ ਘਰ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਨੂੰ ਜੇਬ ਵਿੱਚੋਂ ਖੱਤ ਕੱਢ ਕੇ ਦਿੰਦੇ ਹੋਏ ਕਿਹਾ ਕਿ ਇਹ ਖੱਤ ਨੂੰ ਆਪਣੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਜਾ ਤੇ ਹਾਂ, ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ। ਹੁਣ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਵਿੱਚ ਘੋੜੇ ਦੀ ਪਿੱਠ ਤੇ ਕਦੇ ਨਹੀਂ ਬੈਠਾਂਗਾ। ਖੱਤ ਬਾਦਸ਼ਾਹ ਨੂੰ ਦੇ ਆਈਂ, ਇਸ ਵਿੱਚ ਕੀ ਲਿਖਿਆ ਹੈ ਮੈਨੂੰ ਨਹੀਂ ਪਤਾ। ਹਾਂ, ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਡਰ ਕੇ ਭੱਜ ਗਿਆ ਤੇ ਵਾਪਸ ਸਾਡੇ ਮੁਲਕ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖੇਗਾ। ਹੁਣ ਮੈਂ ਸੌਣ ਜਾ ਰਿਹਾ ਹਾਂ, ਮੇਰਾ ਇਕੱਲਾ ਇਕੱਲਾ ਜੋੜ ਹਿੱਲ ਗਿਆ ਹੈ, ਘੋੜੇ ਨੇ ਮੇਰੀ ਹੱਡੀ ਪਸਲੀ ਇੱਕ ਕਰ ਰੱਖੀ ਹੈ। ਘੁਮਿਆਰ ਦੀ ਪਤਨੀ ਖੱਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਨੇ ਦੁਸ਼ਮਣ ਦਾ ਖੱਤ ਪੜ੍ਹਿਆ ਤਾਂ ਉਸਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ ਕੀਤੀ ਤੇ ਕਿਹਾ, ਤੁਹਾਡਾ ਪਤੀ ਇਸ ਵੇਲੇ ਕਿੱਥੇ ਹੈ? ਘੁਮਿਆਰ ਦੀ ਪਤਨੀ ਬੋਲੀ, ਹਜੂਰ, ਉਹ ਤਾਂ ਬਹੁਤ ਥੱਕਿਆ ਹੋਇਆ ਹੈ ਤੇ ਘਰ ਵਿੱਚ ਆਰਾਮ ਕਰ ਰਿਹਾ ਹੈ। ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੇ ਕੋਲ ਭੇਜ ਦੇਵਾਂ। ਬਾਦਸ਼ਾਹ ਨੇ ਕਿਹਾ, ਨਹੀਂ ਨਹੀਂ, ਉਸ ਨੂੰ ਹੁਣ ਜਗਾਉਣਾ ਨਹੀਂ ਹੈ, ਆਰਾਮ ਕਰਨ ਦਿਓ, ਕੱਲ੍ਹ ਸਵੇਰੇ ਮੇਰੇ ਕੋਲ ਭੇਜ ਦੇਣਾ, ਅਸੀਂ ਉਸ ਨੂੰ ਕੀਮਤੀ ਇਨਾਮ ਨਾਲ ਨਵਾਜ਼ਾਂਗੇ। ਘੁਮਿਆਰ ਦੀ ਪਤਨੀ ਬੋਲੀ, ਜੀ ਹਜੂਰ, ਤੇ ਉਹ ਉੱਥੋਂ ਚਲੀ ਗਈ। ਸਵੇਰ ਹੋਈ ਤਾਂ ਘੁਮਿਆਰ ਪੈਦਲ ਹੀ ਘਰ ਤੋਂ ਰਵਾਨਾ ਹੋ ਗਿਆ। ਗਲੀਆਂ ਵਿੱਚ ਲੋਕ ਉਸ ਦਾ ਸਵਾਗਤ ਕਰਨ ਲਈ ਰੰਗ-ਬਰੰਗੀਆਂ ਝੰਡੀਆਂ ਲੈ ਕੇ ਖੜ੍ਹੇ ਸਨ। ਉਹ ਖੁਸ਼ੀ ਦਾ ਭਰਪੂਰ ਇਜ਼ਹਾਰ ਕਰ ਰਹੇ ਸਨ। ਉਹ ਇਹ ਜਾਣਦੇ ਸਨ ਕਿ ਇਸ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਭਜਾਇਆ ਹੈ। ਉਹ ਕਹਿ ਰਹੇ ਸਨ ਕਿ ਸਾਡੇ ਸੈਨਾਪਤੀ ਵਿੱਚ ਕਿੰਨੀ ਸਾਦਗੀ ਹੈ, ਘੋੜੇ ਤੇ ਸਵਾਰ ਹੋਣ ਦੀ ਬਜਾਏ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ।
ਘੁਮਿਆਰ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਬੜੀ ਇੱਜ਼ਤ ਨਾਲ ਆਪਣੇ ਨਾਲ ਵਾਲੀ ਕੁਰਸੀ ਤੇ ਬੈਠਣ ਦਾ ਮਾਣ ਬਖਸ਼ਿਆ। ਉਹ ਦੋਵੇਂ ਕੁਝ ਦੇਰ ਤੱਕ ਆਪਸ ਵਿੱਚ ਗੱਲਾਂ ਕਰਦੇ ਰਹੇ। ਇਸ ਤੋਂ ਬਾਅਦ ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਕੀਮਤੀ ਤੋਹਫਿਆਂ ਨਾਲ ਨਵਾਜਿਆ। ਰਾਜ ਵਿੱਚ ਅਮਨ ਸ਼ਾਂਤੀ ਹੋ ਗਈ ਸੀ, ਲੋਕ ਖੁਸ਼ਹਾਲ ਹੋ ਗਏ ਸਨ। ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਫੇਰ ਕਦੇ ਹਮਲਾ ਕਰਨ ਦੀ ਹਿੰਮਤ ਹੀ ਨਹੀਂ ਕੀਤੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਹਮੇਸ਼ਾ ਉਸ ਪਰਮਾਤਮਾ ਤੇ ਇੱਕ ਅਟੁੱਟ ਵਿਸ਼ਵਾਸ ਬਣਾ ਕੇ ਰੱਖੋ ਤੇ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਦੇ ਰਹੋ, ਫਿਰ ਪਤਾ ਨਹੀਂ ਲੱਗਦਾ ਕਦੋਂ ਉਹ ਸਾਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦਿੰਦਾ ਹੈ। ਧੰਨਵਾਦ।